ਮੇਰੀ ਗੱਡੀ ਗਈ ਸੀਗੀ ਨੋਇਡਾ ਓਕੇ ਮੇਰੇ ਨਾਲ ਕਸਟਮਰ ਸੀਗਾ ਚਲੋ ਕਾਫੀ ਭਰੋਸੇ ਵਾਲੇ ਸੀਗੇ ਕਾਫੀ ਟਾਈਮ ਤੋਂ ਜਾ ਰਹੇ ਸੀਗੇ ਹੁਣ ਬਾਅਦ ਚੋਂ ਬੰਦੇ ਦੇ ਮਨ ਚ ਕੀ ਆ ਜੇ ਆਪਾਂ ਕੁਝ ਕਹਿ ਨਹੀਂ ਸਕਦੇ ਉਹ ਬੰਦੇ ਨੇ ਫੇਕ ਸੀਬੀਆਈ ਆਫੀਸਰ ਬਣ ਕੇ ਹਾਂ ਕਿਸੇ ਦੀ ਸ਼ਾਪ ਤੇ ਜਾਂ ਕਿਸੇ ਦੇ ਆਫਿਸ 'ਚ ਰੇਡ ਮਾਰੀ ਉੱਥੋਂ ਨੇ ਉੱਤੋਂ ਪੈਸੇ ਲਏ ਜਾਂ 골ਡ ਲਿਆ ਮੈਨੂੰ ਨਹੀਂ ਪਤਾ ਕੀ ਹੋਇਆ ਮੇਰਾ ਡਰਾਈਵਰ ਗਿਆ ਸੀਗਾ ਉਦੋਂ ਓਕੇ ਤੇ ਵਾਪਸੀ ਵੇਲੇ ਤੁਸੀਂ ਇਹ ਮੰਨ ਕੇ ਚੱਲੋ ਵੀ మేబీ ਦਿੱਲੀ ਆਊਟਰ ਕਰਦੇ ਹੀ करनाल आ, करनाल ਬਾਈਪਾਸ ਦੇ ਸਮਥਿੰਗ ਨੇੜੇ ਤੇ ਉਹਨਾਂ ਨੂੰ ਰੋਕ ਲਿਆ ਗਿਆ। ਸ਼ੱਕ ਹੋਇਆ ਪੁਲਿਸ ਦੀ ਟੀਮ ਵੱਲੋਂ ਰੋਕ ਲਿਆ ਗਿਆ ਹਨਾ। ਉਦੋਂ ਫੜਿਆ ਗਿਆ। ਤੇ ਮੇਰੀ ਸਿਰਫ yellow plate ਹੋਣ ਕਰਕੇ ਕਾਰ ਤੇ ਡਰਾਈਵਰ ਦੋਨੇ ਸੇਫ ਰਹੇ ਜੇ ਮੇਰੀ ਪ੍ਰਾਈਵੇਟ ਕਾਰ ਹੁੰਦੀ ਤਾਂ ਡੈਫੀਨੇਟਲੀ ਇਹੀ ਅਲੀਗੇਸ਼ਨ ਲੱਗਣਾ ਸੀਗਾ ਵੀ ਇਹ ਬੰਦਾ ਸਾਡਾ ਨਾਮ ਮਿਲ ਰਲਿਆ ਹੋਇਆ। ਤਾਂ yellow plate ਦਾ ਫਾਇਦਾ ਵੀ ਹੈਗਾ ਵੀਰੇ। ਕਈ ਜਿਹੜੇ ਚਟੀਆਂ ਕਰਕੇ ਚਲਾਈ ਜਾਂਦੇ ਆ। ਆਪਣਾ ਜਦੋਂ ਫਸ ਗਏ ਵੀਰੇ ਆਪਣਾ ਨੁਕਸਾਨ ਆ। ਸਿਰਫ ਆਪਾਂ ਟੈਕਸ ਬਚਾ ਰਹੇ ਆਂ। ਉਹ ਦਿੱਲੀ ਜਾਣੇ 100 ਰੁਪਏ ਟੈਕਸ ਲੱਗਦਾ, ਹਰਿਆਣੇ ਦਾ 100 ਲੱਗਦਾ। ਉਹ ਟੈਕਸ ਬਚਾਉਣ ਦੀ ਖਾਤਰ ਅਸੀਂ ਪ੍ਰਾਈਵੇਟ ਚਲਾ ਲੈਂਦੇ ਆਂ। ਵੀ ਸਾਨੂੰ ਟੈਕਸ ਨਾ ਬੇ ਕਰਨੇ ਪੈਣ, ਉਹਨਾਂ ਹੀ ਅਸੀਂ ਕਸਟਮਰ ਨਾਲ ਕਾ ਟ੍ਰੇਡ ਕਰ ਲੈਣੇ ਪੈਦਾ ਕੀ ਹੁੰਦਾ ਕੁਝ। ਤੇ ਫਿਰ ਜਿਹੜੇ ਚੰਡੀਗੜ੍ਹ ਦੇ ਵਿੱਚ ਸਟੂਡੈਂਟਸ ਨੇ ਜਾਂ ਹੋਰ ਪਾਰਟ-ਟਾਈਮ ਜੌਬ ਕਰਦੇ ਆ ਉਹਨਾਂ ਕੋਲ ਪੀਲੀ ਐਮਲੇਟ ਤਾਂ ਹੈ ਹੀ ਨਹੀਂ ਉਹ ਵੀ ਕਿਰੀ ਚ ਚਲਾਈ ਤੇ ਜਾਂਦੀ ਹੈ। ਜੇ ਉਹ ਆਪਣੀਆਂ ਗੱਡੀਆਂ yellow ਤੇ ਚਲਾਉਣ ਗਿਆ ਤਾਂ ਉਹ ਫਿਰ ਉਹ ਫੜਦੇ ਵੀ ਨੇ। ਟੈਕਸੀ ਯੂਨੀਅਨ ਵਾਲੇ ਜਿਹੜੇ ਕੁਝ ਕੰਮ ਕਰ ਰਹੇ ਨੇ ਉਹ ਪ੍ਰਾਈਵੇਟ ਗੱ ਪ੍ਰਸ਼ਾਸਨ ਨੇ ਮਨਾ ਕੀਤਾ ਹੈ ਵੀ ਤੁਸੀਂ yellow yellow ਕਾਰ ਤੋਂ ਬਿਨਾਂ ਟੈਕਸੀ ਨਹੀਂ ਚਲਾਉਣੀ ਓਕੇ ਇਹ ਜ਼ਰੂਰੀ ਹੈ ਵੀਰੇ yellow ਦੇ ਵਿੱਚ ਹੀ ਚਲਾਓ ਆਪਣੀ ਸੇਫਟੀ ਆਪਣੇ ਹੱਥ ਆ ਹੁਣ ਐਪ ਚੱਲਦੀ ਹੈ ਇੱਕ in driver ਮੈਨੂੰ ਬਿਲਕੁਲ ਸੇਫ ਨਹੀਂ ਮੰਨਦਾ ਕਿਉਂ ਨਹੀਂ ਉਹ ਤੁਸੀਂ ਬੁਕਿੰਗ ਕਰ ਲੋਗੇ ਕੋਈ ਤੁਹਾਡੇ ਕੋਲ GPS ਤੁਹਾਡੇ ਕੋਲ ਸਿਰਫ ਕਸਟਮਰ ਦਾ ਨੰਬਰ ਕਸਟਮਰ ਕੋਲ ਤੁਹਾਡਾ ਨੰਬਰ ਆ ਜਾਣਾ ਕੋਈ GPS ਟ੍ਰੈਕਸ਼ਨ ਨਹੀਂ ਅਟ੍ਰੈਕਸ਼ਨ ਨਹੀਂ ਹੈਗੀ ਉਹਦੀ ਕੋਈ ਉਹਦੀ ਸੁਣਵਾਈ ਨਹੀਂ ਹੈਗੀ ਕੋਈ ਉਹਦਾ ਕਸਟਮਰ ਕੇ ਸਪੋਰਟ ਨਹੀਂ ਆਗਾ ਕੋਈ ਉਹਦਾ ਆਫਿਸ ਨਹੀਂ ਆਗਾ ਓਕੇ ਤੁਸੀਂ ਕੀਤੇ Uber ਤੇ Ola ਤਾਂ ਵਰਲਡ ਵਾਈਡ ਕੰਪਨੀਆਂ ਨੇ ਆਪਾਂ ਕਹਿ ਸਕਦੇ ਹਾਂ ਵੀ ਉਹ ਕੰਮ ਕਰ ਰਹੀਆਂ ਨੇ ਇਸ ਪਲੇਟਫਾਰਮ ਤੇ InDriver ਤੇ ਕੋਈ ਸੁਣਵਾਈ ਨਹੀਂ ਹੈਗੀ ਕਿੰਨੇ ਕੇਸ ਤੁਸੀਂ ਦੇਖੇ ਵੀ ਹੋਣੇ InDriver ਤੋਂ ਬੁੱਕ ਹੋਈਆਂ ਰਾਈਡਰਸ ਨੇ ਕੀਤੀਆਂ ਟੈਕਸੀ ਵਾਲੇ ਡਰਾਈਵਰ ਲੁੱਟੇ ਗਏ ਗੱਡੀਆਂ ਖੋਈਆਂ ਗਈਆਂ ਤੇ ਕਿਸੇ ਕਈਆਂ ਡਰਾਈਵਰਾਂ ਨੇ ਵੀ ਕੁੜੀਆਂ ਦੇ ਰੇਪ ਹੋਏ ਆ ਮਾਰ ਕੇ ਸੁੱਟਦੇ ਕਸਟਮਰ ਐਵੀ ਚੀਜ਼ਾਂ ਹੁੰਦੀਆਂ ਨੇ ਆਪਾਂ ਸਿਰਫ ਇੱਕ ਸਿਰਫ ਰੇਟ ਘੱਟ ਦੀ ਖਾਤਰ ਇਹ ਕੋਣ ਬਲਾਬਲਾ ਵੀ ਚਲਾਉਂਦੇ ਆ ਲੋਕੀ ਪ੍ਰਾਈਵੇਟ ਚਲਾਈ ਜਾਂਦੇ ਆ ਬਲਾਬਲਾ ਤੇ ਕੋਈ EMPLOYEE ਜਾਂਦਾ ਇੱਥੋਂ ਕਿਸੇ ਨੇ ਬਠਿੰਡੇ ਜਾ ਕੇ ਜੌਬ ਕਰਨੀ ਆ ਬਠਿੰਡੇ ਲੁਧਿਆਣੇ ਹੁੰਦਾ ਉਹ ਬਲਾਬਲਾ ਚ ਪਾ ਦਿੰਦਾ ਵੀ ਮੈਂ ਆਪਣੀ ਗੱਡੀ ਲੈ ਕੇ ਜਾ ਰਿਹਾ ਬਲਾਬਲਾ ਐਪ ਹੈ ਕੋਈ ਬਲਾਬਲਾ ਵੀ ਐਪ ਹੈ ਇੱਕ ਉਹਦੇ ਚ ਇਦਾਂ ਤੁਸੀਂ ਬਠਿੰਡੇ ਤੋਂ ਇੱਥੇ ਆਉਣਾ ਤੁਸੀਂ ਰਿਕੁਐਸਟ ਪਾ ਦਨੀ ਆ ਬਲਾਬਲਾ ਚ ਕਿਸੇ ਨੇ ਹੋਰ ਨੇ ਦੇਖ ਲਈ ਵੀ ਮੈਂ ਵੀ ਉੱਥੇ ਜਾਣਾ ਵਾ ਤਾਂ ਤੁਸੀਂ ਅਣਜਾਣ ਬੰਦੇ ਨੂੰ ਮਿਲ ਕੇ ਤਾਂ ਉਹ ਰਾਸਤੇ 'ਚੜਨਾ ਕੁਝ ਵੀ ਕਰ ਲੇ ਤੁਸੀਂ ਕਿੱਥੇ ਅਪਰੋਚ ਕਰੋਗੇ ਅੱਛਾ ਉਹਦੇ ਵਿੱਚ ਕੋਈ ਵੀ ਜਿਵੇਂ ਬਾਕੀ ਐਪਸ ਜਿਵੇਂ ਕੋਈ ਸੁਣਵਾਈ ਨਹੀਂ ਮੇਰੇ ਕੋਈ ਸੁਣਵਾਈ ਨਹੀਂ ਪ੍ਰਸ਼ਾਸਨ ਵੀ ਸੁਚੇਤ ਕਰਦਾ ਇਸ ਚੀਜ਼ ਲਈ ਵੀ ਇਹ ਚੀਜ਼ਾਂ ਮਗਰ ਨਾ ਜਾਓ ਆਪਣਾ 2-4000 ਬਚਾਉਣ ਦੀ ਖਾਤਰ ਆਪਣੀ ਜਾਨ ਖਤਰੇ 'ਚ ਨਾ ਪਾਓ ਅੱਛਾ ਇਹ ਲੱਗਦਾ ਕਿ ਜਿਹੜੀਆਂ ਐਪਸ ਦੇ ਉੱਤੇ ਗੱਡੀਆਂ ਚੱਲਦੀਆਂ ਵੀ ਆ ਤੁਹਾਡੀਆਂ ਉਸ ਤੋਂ ਬਗੈਰ ਹੀ ਜੇ ਆਫਲਾਈਨ ਚਲਾਈਏ ਤਾਂ ਉਹ ਜ਼ਿਆਦਾ ਪੈਸੇ ਬਣਾਉਂ ਲੈਂਦੀ ਹੈ ਆਫਲਾਈਨ ਪੈਸੇ ਜ਼ਿਆਦਾ ਬਣਦੇ ਆ ਵੀਰੇ ਪਰ ਉਹਦੇ ਵਾਸਤੇ ਤੁਹਾਨੂੰ ਸਿਰਫ ਆਊਟਸਾਈਡ ਗਿੜੇ ਹੀ ਚਾਹੀਦੇ ਲੋਕਲ ਵਾਸਤੇ ਕੋਈ ਹੈਲ ਨਹੀਂ ਹੈ ਤੁਸੀਂ ਲੋਕਲ ਅਸੀਂ ਲੋਕਲ ਜੇ ਉਹ ਕੋਈ ਚਾਰਜ ਕਰਦਾ ਹੋਊਗਾ ਤਾਂ ਕੋਈ 2000-2500 ਰੁਪਏ ਚਾਰਜ ਕਰਦਾ ਹੋਊਗਾ ਫੁੱਲ ਡੇ ਦਾ ਹੁਣ ਜਿਹਨੇ ਇੱਥੋਂ ਲੈ ਕੇ ਮਤਲਬ ਇੱਥੋਂ ਲੈ ਕੇ ਆਲਮਗੀਰ ਸਾਹਿਬ ਜਾਣਾ ਉਹ ਡ੍ਰੌਪ ਹੀ ਕਰਨਾ ਜਸਟ ਉਹਦੇ ਵਾਸਤੇ 2000 ਦੇਣਾ ਉਹਦੇ ਵਾਸਤੇ ਵਰਤਠ ਨਹੀਂ ਹੈਗਾ ਹਾਂ ਲੋਕਲਸ ਵਾਸਤੇ ਕੰਪਨੀਆਂ ਬੈਸਟ ਨੇ ਬਸ ਜਿਹੜੀਆਂ ਤੁਹਾਨੂੰ ਦੋ ਚਾਰ ਚੀਜ਼ਾਂ ਦੱਸੀਆਂ ਵੀ ਇਹ ਚੀਜ਼ਾਂ ਸੁਧਰ ਜਾਣ ਟ੍ਰੈਫਿਕ ਵਾਲਾ ਤੇ ਆਊਟਰ ਜੇ ਕੰਮ ਹਨਾ ਤੇ ਇੱਕ ਮਿਨੀਮਮ ਬੇਸ ਪ੍ਰਾਈਸ ਹੋ ਜੇ ਵੀ ਮੰਨ ਲਓ ਕੋਈ ਵੀ ਰਾਈਡ ਮਿਨੀਮਮ ਚਾਹੇ 10 ਕਿਲੋਮੀਟਰ ਜਾਣੀਆਂ ਜਾਂ 4 ਜਾਣੀਆਂ ਉਹਦੇ 4 ਕਿਲੋਮੀਟਰ ਤੱਕ ਦੇ ਪੈਸੇ 100 ਰੁਪਏ ਲੱਗਣੇ ਹੀ ਲੱਗਣੇ ਆ ਓਕੇ ਇਹ ਮਿਨਿਮਮ ਬੇਸ ਫੇਅਰ ਹੋ ਜਾਏ ਕੋਈ ਦਿੱਕਤ ਨਹੀਂ ਆ ਲੋਕਲ ਕੰਪਨੀਆਂ ਵਧੀਆ ਕੰਮ ਕਰ ਰਹੀਆਂ ਨੇ ਜੇ ਕੋਈ ਕੰਪਨੀ ਸਾਨੂੰ ਕੰਮ ਦੇ ਰਹੀ ਆ ਵੀਰੇ ਜੇ ਉਹ 5-7% ਕਮਿਸ਼ਨ ਲੈ ਵੀ ਲਊਗੀ ਕੋਈ ਨੁਕਸਾਨ ਨਹੀਂ ਹੈਗਾ ਉਹਦਾ ਹੱਕ ਬਣਦਾ ਵੀਰੇ ਉਹ ਐਪ ਸਰਵਿਸ ਪ੍ਰੋਵਾਈਡ ਕਰ ਰਹੀ ਆ ਸਾਨੂੰ ਉਹਦੀ ਮੇਨਟੇਨੈਂਸ ਵੀ ਹੁੰਦੀ ਆ ਐਪ ਦੀ ਆਪਾਂ ਉਸ ਲੈਵਲ ਤੇ ਨਹੀਂ ਸੋਚਦੇ ਉਹ ਚੀਜ਼ਾਂ ਜ਼ਰੂਰੀ ਨਹੀਂ ਹੁੰਦੀ ਕਿੰਨੀ ਟੀਮ ਰੱਖੀ ਹੋਊਗੀ ਤੁਹਾਨੂੰ ਵੀ ਪਤਾ ਵੱਡੇ ਵੱਡੇ ਸਰਵਰ ਚਲਾਉਣੇ ਆ ਕਿੰਨੀ ਏਸੀ ਲੱਗਦੀ ਹੈ ਕਿੰਨਾ ਖੋਚ ਲੱਗਦਾ ਹਨਾ ਤਾਂ ਚੀਚਾ ਜ਼ਰੂਰੀ ਹੈ ਅੱਛਾ ਜੇ ਤੁਹਾਡੀ ਜਾਂ ਕਿਸੇ ਨਾਲ ਕਿਸੇ ਕੰਪਨੀ ਦੀ ਗੱਲ ਕਰੀਏ ਤਾਂ ਇਸ ਟ੍ਰੈਵਲ ਕੰਪਨੀ ਦੇ ਵਿੱਚ ਟੈਕਸੀ ਕੰਪਨੀ ਦੇ ਵਿੱਚ ਸਾਲ ਦਾ ਟਰਨਓਵਰ ਕਿੰਨਾ ਮੈਕਸਿਮਮ ਹੋ ਜਾਂਦਾ ਵਾ ਜੇ ਵਿੰਤ ਕਰੇ ਬੰਦਾ 10 10 ਬਾਰ ਬਾਰ ਘਟੇ ਮੇਰੇ ਨੌਣ ਨੇ ਵੀਰੇ ਇੱਕ ਮੈਂ ਨਾਮ ਨਹੀਂ ਲਾਉਂਗਾ ਉਹਨਾਂ ਦਾ ਪਿਕਅਪ ਡ੍ਰੌਪ ਦਾ ਕੰਮ ਕਰਦੇ ਜਿਆਦਾ ਓਕੇ ਤੇ ਪਿਕਅਪ ਡ੍ਰੌਪ ਦੇ ਕੰਮ ਕਰਕੇ ਉਹਨਾਂ ਨੇ ਮਰਸੀਜ਼ ਜੀ ਐਲ ਐਸ ਕਢਾਈ ਨਵੀਂ 450 ਨਵੀਂ ਬ੍ਰੈਂਡ ਨਿਓ 70 ਲੱਖ ਦੀ ਕਿ ਵੱਧਦੀ ਹੈ ਵੱਧਦੀ ਹੈ ਪੈਸੇ ਹੈਗੇ ਆ ਮੇਰੇ ਨੋ ਡਾਊਟ ਕਰਨਾ ਪੈਣਾ ਇਹ ਵੀ ਹੈ ਮੈਂ ਕਹਿੰਦਾ ਮੈਂ ਪੰਜ ਗੱਡੀਆਂ ਛੇ ਗੱਡੀਆਂ ਮੇਰੀਆਂ ਵਧੀਆ ਢੰਗ ਨਾਲ ਚੱਲਦੀਆਂ ਹੁਣ ਛੇ ਗੱਡੀਆਂ ਵੀ ਵਧੀਆ ਢੰਗ ਨਾਲ ਚੱਲਦੀਆਂ ਹੁਣ ਤਾਂ ਮੈਂ ਦਿਨ ਦਾ 10000 ਰੁਪਏ ਕਿਤੇ ਨਹੀਂ ਗਿਆ ਛੇ ਗੱਡੀਆਂ ਵਧੀਆ ਢੰਗ ਨਾਲ ਚੱਲਣ ਛੋਟੀਆਂ ਦੀ ਗੱਲ ਕਰਦਾ ਮੈਂ ਹਲੇ ਸਾਰੇ ਖਰਚੇ ਕੱਢ ਕੇ ਡਰਾਈਵਰ ਕੋਸਟ ਕੱਢ ਕੇ ਤੇਲ ਖਰਚਾ ਕੱਢ ਕੇ ਦੋ ਸਾਲ ਕਿਤੇ ਨਹੀਂ ਗਿਆ ਉਹਦੇ ਚ ਮੈਂਟੇਨੈਂਸ ਵੀ ਦੋ ਏਅਰ ਕਰਦਾਂਗੇ 8 7 8000 ਤਾਂ ਫਿਰ ਵੀ ਕਿਤੇ ਨਹੀਂ ਗਿਆ 7 8000 ਕਹਿਣਾ ਸੌਖੀ ਗੱਲ ਨਹੀਂ ਹੈਗੀ ਪਰ ਉਹ ਫਿਰ ਐਕਸਪੈਂਸਿਵ ਵੀ ਤਾਂ ਉਹ ਜੇ ਲੱਗਦੀ ਆ ਬੰਦੇ ਦੇ ਜਿਹੜੇ ਚੜਦੇ ਨੇ ਗੱਡੀ ਦੇ ਘਸਣਾ ਵੀ ਆ ਹੋਰ ਚੀਜ਼ਾਂ ਵੀ ਹੋਲੀ ਦੇ ਟਾਇਰ ਘਸਣੇ ਆ ਇੰਜਨ ਵੀ ਘਸਣਾ ਨੋ ਡਾਊਟ ਪਰ 5 ਸਾਲ ਗੱਡੀ ਵਾਰੰਟੀ 'ਚ ਰਹਿੰਦੀ ਆ ਵੀਰੇ ਆਨ ਐਨ ਐਵਰੇਜ ਦੇਖਿਆ ਜਾਵੇ ਨਾ ਗੱਡੀ ਕਿਤੇ ਵੀ ਕਿਸੇ ਦੀ ਵੀ ਕੋਈ ਕਵੇ ਨਾ ਕਵੇ ਕੋਈ ਜੋ ਮਰਜੀ ਝੂਠ ਬੋਲੀ ਚੱਲੇ ਵੀ ਕੰਮ ਹੈ ਨਹੀਂਗਾ ਉਹ ਨਹੀਂ ਹੈਗਾ ਜਿਹਦੀ ਸਹੀ ਢੰਗ ਨਾਲ ਗੱਡੀ ਚੱਲਦੀ ਆ ਜਿਹੜਾ ਰੈਗੂਲਰ ਕੰਮ ਕਰਦਾ ਉਹ ਬੰਦੇ 1.5 ਸਾਲ ਚ ਉਹਨਾਂ ਦੀ ਗੱਡੀ ਫ੍ਰੀ ਹੋ ਜਾਂਦੀ ਹੈ ਕਿਸ਼ਤਾਂ ਤੋਂ ਓਕੇ 1.5 ਸਾਲ ਚ ਪੈਸੇ ਪੂਰੇ ਹੋ ਜਾਂਦੇ ਆ 3.5 ਸਾਲ ਫਿਰ ਵੀ ਕੰਪਨੀ ਵਾਰੰਟੀ ਚ ਰਹਿੰਦੀ ਹੈ ਗੱਡੀ ਤੇ ਅਗਲੇ 3.5 ਸਾਲ ਦੇ ਵਿੱਚ ਤੁਸੀਂ ਕਮਾਈ ਕਰ ਸਕਦੇ ਆ ਜੇ ਕਿਲੋਮੀਟਰ ਦੇ ਹਿਸਾਬ ਨਾਲ ਵਾਰੰਟੀ ਖਤਮ ਵੀ ਹੁੰਦੀ ਹੈ ਤਾਂ ਵੀ 1.5 ਸਾਲ ਦੀ ਕਮਾਈ ਨਾਲ ਬਹੁਤ ਕੁਝ ਫਰਕ ਪੈ ਜਾਂਦਾ ਉਸ ਤੋਂ ਬਾਅਦ ਗੱਡੀ ਸੇਲ ਕਰਦੇ ਆ ਉਹ ਵੀ ਕਮਾਈ ਆਪਣੀ ਆ ਹਮ ਕਮਾਈ ਤਾਂ ਹੈਗੀ ਆ ਬਸ ਕਰਨ ਵਾਲਾ ਚਾਹੀਦਾ ਜਿਹਨੇ ਰੋਣਾ ਉਹਨੇ ਰੋਈ ਜਾਣਾ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਕਰ ਲੋ ਹੁਣ ਤੁਸੀਂ ਇਹੋ ਜਿਹੇ ਬੰਦੇ ਵੀ ਬਹੁਤ ਦੇਖੋਗੇ ਵੰਦਾ ਕਹਦੂਗਾ ਜੀ ਮੇਰਾ ਕੰਮ ਨਹੀਂ ਚੱਲਦਾ ਪਰ ਗੱਡੀ ਨਵੀਂ ਲੈਣ ਦੀ ਪਲਾਨਿੰਗ ਵੀ ਚੱਲ ਰਹੀ ਹੁੰਦੀ ਆ ਵੀ ਇੱਕ ਹੋਰ ਪਾ ਲਈਏ ਹਾਂ ਕਰਦੇ ਨੇ ਲੋਕੀ ਬਹੁਤ ਠੀਕ ਹੈ ਕਮਾਈ ਨਾ ਦੱਸੋ ਵਧੀਆ ਗੱਲ ਆ ਪਰ ਕਿਸੇ ਨੂੰ ਡੀਮੋਟੀਵੇਟ ਨਾ ਕਰੋ ਯਾਰ ਕੰਮ ਹੈਗਾ ਸਾਹ ਕੋ ਵੀ ਮਿਹਨਤ ਕਰਨੀ ਪੈਣੀ ਆ ਚਾਹ ਦੀਆਂ ਨੰਬਰ ਆਫ ਦੁਕਾਨਾਂ ਨੇ ਯਾਰ ਚੱਲਦੀਆਂ ਰਹਿ ਗਈਆਂ ਕਰਿਆਨੇ ਦੀਆਂ ਕਿੰਨੀਆਂ ਹਰ ਗਲੀ ਮੋੜ ਤੇ ਦਿਖਾਉਂਦਾ ਗੁੱਲੀਆਂ ਨੇ ਚੱਲਦੀਆਂ ਨੇ ਚਲਾਉਣ ਵਾਲਾ ਚਾਹੀਦਾ ਬਸ ਬਾਕੀ ਕਿਸਮਤ ਵੀ ਹੁੰਦੀ ਆ ਉਹ ਕੋਈ ਨਾ ਪੋਟੈਂਸ਼ੀਅਲ ਚਾਹੀਦਾ ਪੂਰਾ ਕੰਮ ਕਰਨ ਲਈ ਬਾਕੀ ਟਿਕਣ ਵਾਲਾ ਬੰਦਾ ਚਾਹੀਦਾ ਮੈਨੂੰ ਥੋੜੇ ਵੀ 2 ਮਹੀਨੇ ਕੰਮ ਨਹੀਂ ਚੱਲਿਆ ਤੇ ਹੱਥ ਖੜੇ ਕਰ ਲਓ ਜੀ ਨਹੀਂ ਸਾਡੇ ਬਸਦਾ ਨਹੀਂ ਹੈਗਾ ਤੁਹਾਨੂੰ ਕੋਈ ਲੈਜਰ ਲੱਗਿਆ ਸੀ ਚਲੋ ਜਨੂ ਦੇ ਸਾਡੇ ਤਾਂ ਚਲੋ ਅਸੀਂ ਕੰਪਨੀ ਵਿੱਚ ਸ਼ੁਰੂ ਕੀਤੇ ਹਨ ਤੁਹਾਨੂੰ ਦੱਸੇ ਵੀ ਸਾਡੇ ਤਾਂ ਪਰਮਨੈਂਟ ਪੈਸੇ ਹੁੰਦੇ ਸੀ ਜੋ ਸਟਾਰਟਿੰਗ ਹੀ ਹੋ ਗਈ ਉਹ ਤੋਂ ਤੇ ਜਦੋਂ ਮੈਂ ਕੰਪਨੀਆਂ ਨਾਲ ਸ਼ੁਰੂ ਕੀਤਾ ਤਾਂ ਮੈਨੂੰ ਇਸ ਕੰਪਨੀ 'ਚ ਗੱਡੀ ਲਵਾਉਣ ਨੂੰ ਵੀ ਮਹੀਨਾ ਧੱਕਾ ਖਾਣਾ ਪਿਆ ਸੀ ਕਿਉਂ ਕਚਹਿਰੀਆਂ 'ਚ ਡਾਕੂਮੈਂਟ ਨਹੀਂ ਪਤਾ ਹੁੰਦਾ ਸੀਗਾ ਕਿਵੇਂ ਬਣਦੇ ਆ ਕੀ ਪਰਮਿਟ ਪੈਂਦਾ ਕੀ ਕੁਝ ਲੱਗਦਾ ਬੰਦੇ ਹਰਾਸਵਾੜਾ ਕਰਦੇ ਆ ਇੰਨੇ ਪੈਸੇ ਲੱਗਣਗੇ ਜੀ ਇੰਨੇ ਪੈਸੇ ਲੱਗਣਗੇ ਕਚਹਿਰੀਆਂ ਵਾਲੇ ਸਭ ਨੇ ਪੈਸੇ ਕਮਾਉਣੇ ਆ ਤਾਂ ਮੈਂ ਆਪ ਲੱਭਦਾ ਰਿਹਾ ਕਿ ਮੈਂ ਕਿ ਮੈਂ ਬੰਨਾ ਮੈਂ ਸਾਰਾ ਕੁਝ ਆਪ ਕਰਾਇਆ ਸੀਗਾ ਮੈਂ ਤੱਕ ਆਪਣਾ ਲਾਇਸੈਂਸ ਵੀ ਕਦੀ ਕਿਸੇ ਏਜੰਟ ਦੇ ਥਰੂ ਨਹੀਂ ਬਣਵਾਇਆ ਸਾਰਾ ਕੁਝ ਆਪ ਬਣਾਇਆ ਸੀਗਾ ਤਾਂ ਪੈਸੇ ਬਹੁਤ ਬਚਦੇ ਨੇ ਕਦੇ ਉਹ ਕਿੰਨੇ ਲੱਗ ਜਾਂਦੇ ਜੇ ਬੰਦਾ ਐਵੇਂ ਹੀ ਬਿਜ਼ਨਸ ਦੇ ਵਿੱਚ ਇਹ ਦੇਖੋ ਨਾਰਮਲ ਪਰਮਿਟ ਕੋਈ 20000 ਦੇ 22000 ਦੇ ਸਮਥਿੰਗ ਪੈਂਦਾ ਵਾ ਤੁਸੀਂ ਏਜੰਟ ਦੇ ਥਰੂ ਜਾਓਗੇ ਤਾਂ 25 30000 ਵੀ ਲੱਗੇ ਜਾਂਦਾ ਜਿਹੜਾ ਅਸੀਂ 5-10000 ਵੱਧ ਦੇਣਾ ਤਾਂ ਅਸੀਂ 4 ਦਿਨ ਆਪਣੇ ਖਰਾਬ ਕਰ ਲਿਆ ਤਾਂ ਉਹ ਤਾਂ ਚੰਗਾ ਨਾ ਫਿਰ ਨਾਲੇ ਦਾ ਨੌਲੇਜ ਆ ਜਾਂਦੀ ਆ ਵੀ ਕਿੱਦਾਂ ਕਿਹੜਾ ਕੰਮ ਹੁੰਦਾ ਵਾ ਤਾਂ ਉਸ ਤੋਂ ਬਾਅਦ ਜਿਵੇਂ ਕੰਪਨੀਆਂ ਨਾਲ ਮੈਂ ਕੰਮ ਸ਼ੁਰੂ ਕੀਤਾ ਟੈਂਡਰਸ ਲੈਣੇ ਸ਼ੁਰੂ ਕੀਤੇ ਤਾਂ ਉਹਨਾਂ ਨਾਲ ਇੱਕ ਰੇਟ ਬਣਾ ਕੇ ਰੱਖਣਾ ਪਹਿਲਾਂ ਤਾਂ ਕਿਉਂਕਿ ਨੰਬਰ ਆਫ ਟੈਂਡਰਸ ਹੁੰਦੇ ਨੇ ਤੁਹਾਡਾ ਕੀ ਰੇਟ ਆ ਸਕਦਾ ਫਿਰ ਉਹਨਾਂ ਨਾਲ ਤੁਹਾਡਾ ਬਿਹਾਰ ਇਹਨਾਂ ਵਧੀਆ ਚਾਹੀਦਾ ਵੀ ਅਗਲਾ ਤੁਹਾਨੂੰ ਆਪ ਅਪਰੋਚ ਕਰਵੀਂ ਅਸੀਂ ਇਹਨਾਂ ਨਾਲ ਹੀ ਕੰਮ ਕਰਨਾ ਹਾਂ ਬੜਾ ਫਰਕ ਪੈਂਦਾ ਤੇ ਹੁਣ ਹਾਲ ਕਿੰਨੀਆਂ ਕੰਪਨੀ ਛੋੜ ਕੇ ਜਿੰਨਾਂ ਨਾਲ ਕਰੇ ਮੇਰੇ ਕੋਲ ਵੀਰੇ 31 8-10 ਕੰਪਨੀਆਂ ਹੈਗੀਆਂ ਨੇ ਜਿਨ੍ਹਾਂ ਨਾਲ ਮੈਂ ਕੰਮ ਕਰ ਰਿਹਾ ਜਿਹਦੇ ਵਿੱਚ ਮੀਡੀਆ ਕੰਪਨੀਆਂ ਵੀ ਹੋਣਗੀਆਂ ਹਾਂ ਮੀਡੀਆ ਮੀਡੀਆ ਕੰਪਨੀਆਂ ਵੀ ਹੋਣਗੀਆਂ ਮੀਡੀਆ ਕੰਪਨੀਆਂ ਵੀ ਨੇ ਆ ਨਾਮ ਲੈਣ ਆਣੀ ਚਾਹੀਦਾ ਕੰਪਨੀ ਦਾ ਲੈਣਾ ਵੀ ਨਹੀਂ ਆ ਹਣਾ ਤੇ ਠੀਕ ਆ ਕੰਮ ਚੱਲ ਰਿਹਾ ਬਸ ਵਧੀਆ ਨੰਬਰ ਆਫ ਕੋਰਪੋਰੇਟ ਘਰਾਣੇ ਨੇ ਦੂਰ ਕੁਝ ਕੁਝ ਇਹੋ ਜਿਹੀ ਕੰਪਨੀਆਂ ਨੇ ਵੀ ਦਿੱਲੀ ਉਹਨਾਂ ਦੇ ਆਫਿਸ ਨੇ ਫਿਰ ਵੀ ਕੰਮ ਸਾਡਾ ਨਾਲ ਚੱਲ ਰਿਹਾ ਫਿਰ ਉਹਨਾਂ ਦੇ ਲਈ ਸਪੈਸ਼ਲ ਕੰਪਨੀਆਂਜ਼ ਲਈ ਇੱਕ ਸਪੈਸ਼ਲ ਗੱਡੀ ਵੀ ਤੁਸੀਂ ਲਈ ਹੋਣੀ ਆ ਜਿਹਦੇ ਵਿੱਚ ਵਾਕੀ ਜੀ ਫੈਸਿਲਿਟੀ ਜਦੋਂ ਕੰਪਨੀ ਨੇ ਆਪਾਂ ਨੂੰ ਕਹਿਤਾ ਵੀ ਤੁਹਾਡਾ ਟੈਂਡਰ ਫਾਈਨਲ ਆ ਜਿਸ ਕੰਪਨੀ ਸਾਡੇ ਰੇਟ ਤੇ ਐਗਰੀ ਕਰਦੀ ਆ ਚਲੋ ਬੈ ਕੇ ਰੇਟ ਡਿਸਕਸ ਹੁੰਦੇ ਰਹਿੰਦੇ ਆ ਤਾਂ ਅਸੀਂ ਸਾਡਾ ਫਰਜ ਬੰਦਾ ਸੀ ਕੰਪਨੀ ਨੂੰ ਗੱਡੀ ਸਾਫ਼ ਦੇਣੀ ਆ ਗੱਡੀ ਨਵੀਂ ਦੇਣੀ ਆ ਡਰਾਈਵਰ ਵੈਲ ਡਰਸਟ ਦੇਣਾ ਵਾ ਗੱਡੀ ਦੇ ਹੁਣ ਕਈ ਸਾਲ ਖਰਚੀ ਚੈੱਕ ਕਰਕੇ ਭੇਜਣੀ ਸਵੇਰੇ ਟਾਇਰ ਹਵਾ ਚਾਹਵਾ ਪਾਣੀ ਚੈੱਕ ਤੇਲ ਚੈੱਕ ਕੂਲੈਂਟ ਚੈੱਕ ਇਹ ਚੀਜ਼ਾਂ ਚੈੱਕ ਕਰਕੇ ਭੇਜੀਆਂ ਗੱਡੀ ਦੀ ਚੈਕਲਿਸਟ ਬਣਾਓ ਡ라이ਵਰ ਨੂੰ ਆਪਣਾ ਦੱਸੋ ਵੀ ਆ ਚੀਜ਼ ਚਾਹੀਦੀ ਆ ਗੱਡੀ ਦੇ ਵਿੱਚ ਨੈਪਕਿਨ ਪਾਣੀ ਬੋਟਲਸ ਇਹ ਜ਼ਰੂਰੀ ਹੋਣੀਆਂ ਚਾਹੀਦੀਆਂ ਨੇ ਕਿਉਂਕਿ ਹੁਣ ਕਈ ਬੰਦੇ ਮੈਨੂੰ ਕਈ ਬੰਦੇ ਕਹਿਣਗੇ ਵੀ ਹੁਣ ਜੇ ਕੁਝ ਸੁਣਨਗੇ ਜਦੋਂ ਵੀ ਹਨਾ ਵੀ ਖਰਚਾ ਕੌਣ ਦੇਊਗਾ ਪਾਣੀ ਬੋਟਲ ਦਾ ਨਿਊਜ਼ਪੇਪਰ ਦਾ ਹਨਾ ਕੌਣ ਖਰਚਾ ਦੇਊਗਾ ਇੰਨਾ ਦਾ ਵੀਰੇ ਤੁਸੀਂ ਕਹਿੰਦੇ ਨਾ ਵੀ ਮਾਲ ਪੱਤਾ ਖਾਣ ਵਾਲੇ ਉਹ ਵੀ ਖਾ ਲੇ ਖਰਚੇ ਜਾਂਦੇ ਆ ਫਿਰ ਸਿੱਧੀ ਜੀ ਗੱਲ ਆ ਹਨਾ ਇਹ ਕੋਈ ਫਰਕ ਨਹੀਂ ਪੈਂਦਾ 5-10 ਰੁਪਏ ਨਾਲ ਯਾਰ ਕੋਈ ਫਰਕ ਨਹੀਂ ਪੈਂਦਾ ਕਸਟਮਰ ਦਾ ਇੱਕ ਨਾ ਟਰਸਟ ਜੋ ਹੈਂਦਾ ਵੀ ਤੇ ਵੀ ਨਹੀਂ ਇਹਨਾਂ ਦੀ ਚੁਆਇਸ ਵਧੀਆ ਇਹਨਾਂ ਦੀ ਗੱਡੀ ਵਧੀਆ ਤੁਸੀਂ ਗੱਲਬਾਤ ਵਧੀਆ ਤਰੀਕੇ ਨਾਲ ਕਰੋ ਕੋਸ਼ਿਸ਼ ਕਰੋ ਬੰਦੇ ਨਾਲ ਗੱਲ ਕਰੋ ਮਿਊਜ਼ਿਕ ਸਿਸਟਮ ਬਲ ਘੱਟ ਦੇਣ ਦਿਓ ਪਹਿਲਾਂ ਬੰਦੇ ਨਾਲ ਗੱਲ ਕਰਨਾ ਦੇਖੋ ਵੀ ਕਿਵੇਂ ਦੀ ਅਗਰ ਇਹਨਾਂ ਗੱਲਾਂ ਜੋ ਗੱਲਾਂ ਨਿਕਲਦੀਆਂ ਨੇ ਤੁਹਾਡਾ ਕੰਮ ਵੱਧਦਾ ਵਾ ਕੁਝ ਨਾ ਕੁਝ ਹੁੰਦਾ ਵਾ ਤੇ ਤੁਸੀਂ ਤੁਸੀਂ 뭘 ਪਤਾ ਕਰ ਲਿਆ ਨਾ ਮੈਨੂੰ ਚਾ ਵੀ ਨਹੀਂ ਮਿੰਦਾ ਮੇਰੇ ਕੀ ਨਾ ਕੋਈ ਪੰਜਾਬੀ ਇਹਦਾ ਕੋਈ ਜਾਣਵਾ ਚ ਮਾ ਵੀਰੇ ਮੈਂ ਪਾਣੀ ਮੈਂ ਤਾਂ ਚਾਹ ਛੱਡੀ ਨੂੰ 7 ਸਾਲ ਹੋ ਗਏ ਕਦੇ ਕਦੇ ਪੀਣੀ ਪੈਂਦੀ ਐ ਜਦੋਂ ਵੀਰੇ ਮੀਟਿੰਗ ਚ ਹੋਈਏ ਕੋਈ ਕਹਿ ਦੇ ਨਾ ਕਿਸੇ ਕੰਪਨੀ ਨਾਲ ਟੈਂਡਰ ਚਾਹ ਨਾ ਨਹੀਂ ਕਰ ਸਕਦੇ ਨਾ ਨਹੀਂ ਕਰ ਸਕਦੇ ਜਿੱਥੇ ਹਾਂ ਉੱਥੇ ਪੀਣੀ ਪੈਂਦੀ ਐ ਮੇਰੀ ਆ ਰੰਟੋਕੇ ਸਰ ਨਾਲ ਗੱਡੀ ਚਲਦੀਦੀ ਐ ਕਮਿਸ਼ਨਰ ਲੁਧਿਆਣੇ ਹੁਣ ਇੱਕ ਬਿਹੇਵੀਅਰ ਸੀਗਾ ਨਾ ਇੱਕ ਆਪਣਾ ਰਿਲੇਸ਼ਨ ਬਣਿਆ ਜੀ ਉਹਨਾਂ ਨਾਲ ਉਹਨਾਂ ਦੀ ਜਦੋਂ ਆਪਣੀ ਪਰਸਨਲ ਗੱਡੀ ਉਹਨਾਂ ਨੂੰ ਗਵਰਨਮੈਂਟ ਵੱਲੋਂ ਮਿਲਦੀ ਨਹੀਂ ਖਰਾਬ ਹੋ ਜਾਂਦੀ ਜਾਂ ਸਰਵਿਸ ਲਈ ਨਹੀਂ ਗਈ ਸੀਗੀ ਤਾਂ ਮੇਰੀ ਨੋਵਾ ਕਾਰ ਜਾਂਦੀ ਹੁੰਦੀ ਸੀਗੀ ਉਸਰਫੇ ਕੋਈ ਵਿਸ਼ਵਾਸ ਆ ਇੱਕ ਟਰਸਟ ਆ ਵਿਭੰਦਿਆ ਨਾ ਬਣੀ ਹੋਈ ਆ ਹਮ ਕੰਮ ਦੀ ਕੋਈ ਕਮੀ ਨਹੀਂ ਹੈਗੀ ਕੰਮ ਲੱਭਣਾ ਪੈਂਦਾ ਪਰ ਕੰਪੀਟੀਸ਼ਨ ਬਹੁਤ ਹੋ ਗਿਆ ਹੋਇਆ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਵੀ ਹਰ ਦੂਜਾ ਬੰਦਾ ਕਹਿ ਦਿੰਦਾ ਵੀ ਚੱਲ 4 ਦਿਨ ਚਲਾਈਏ ਤਾਂ ਆਪਣੀ ਪਾ ਲੈਨੇ ਆ ਹੁਣ ਕਈ ਬੰਦਿਆਂ ਦੀ ਲੋਕਡਾਊਨ ਚ ਬਹੁਤ ਜਣਾਂ ਦੀ ਜੌਬ ਗਈ ਆ ਤਾਂ ਨੰਬਰ ਆਫ ਪਰਸਨਸ ਨੇ ਖਾਣ ਪੈਂਦੀਆਂ ਉਹ ਲਾ ਲੀਆਂ ਰਾਜਮਾ ਚਾਵਲ ਕੜੀ ਚਾਵਲ ਲਾ ਲੇ ਨੰਬਰ ਆਫ ਪਰਸਨਸ ਨੇ ਟੈਕਸੀ ਪਾ ਲਈਆਂ ਵੀ ਇੱਚ ਕੰਮ ਹੈਗਾ ਵਾ ਹਮ ਜੇ 30 35 ਹਜ਼ਾਰ 40000 ਕਮਾਉਣਾ ਵਾ ਕੋਈ 3-4 ਲੱਖ ਰੁਪਏ ਲਾ ਕੇ ਤਾਂ ਇਸ ਤੋਂ ਵਧੀਆ ਕੰਮ ਨਹੀਂ ਹੈਗਾ ਕੋਈ ਫਿਰ ਜੇ ਡਰਾਈਵਰ ਬਾੜੇ ਕਿ ਉਹਜਦੇ ਫਿਰ ਇਹ ਚੈਨਲ ਟਰੱਕ ਡਰਾਈਵਰ ਹੋਵੇ ਟੈਕਸੀ ਡਰਾਈਵਰ ਹੋਵੇ ਬਾਲ ਪੱਤਾ ਖਾਂਦੇ ਆ ਆਪਣੀ ਮੈਂਟੈਲਿਟੀ ਆ ਹਾਂ ਇਹੀ ਹੁਣ ਡਰਾਈਵਰ ਆਪਣੇ ਬੰਦੇ ਜਾ ਕੇ ਇੱਥੇ ਕੰਮ ਨਹੀਂ ਕਰਦੇ ਮੈਂ ਆਪਣੇ ਜਿਹੜੇ ਵੀਰ ਮਿੱਤਰ ਜਾਂਦੇ ਆ ਬਾਹਰ ਹਾਂ ਕੈਨੇਡਾ ਜਾ ਕੇ ਹਰ ਬੰਦਾ ਉੱਪਰ ਚਲਾਉਂਦਾ ਹਾਂ ਹਾਂ ਹਰ ਬੰਦਾ ਉਹ ਆਪਣੀ ਜੋਬ ਵੀ ਕਰਦਾ ਸੋਮਵਾਰ ਤੋਂ ਫਰਡੇ ਤੱਕ ਸ਼ੁੱਕਰ ਸ਼ਨੀਵਾਰ ਸ਼ਨੀਵਾਰ ਐਤਵਾਰ ਨੂੰ ਨੇ ਉੱਪਰ ਚਲਾਉਣੀ ਆ ਉਹਨੂੰ ਉਹਦੇ ਚ ਕਮਾਈ ਹੁੰਦੀ ਆ ਤਾਂ ਹੀ ਚਲਾਉਂਦੇ ਨਾ ਉੱਥੇ ਰਿਸਪੈਕਟ ਆ ਇੱਥੇ ਵੀ ਰਿਸਪੈਕਟ ਵੱਧ ਜੂਗੀ ਹੌਲੀ ਹੌਲੀ ਲੋਕਾਂ 'ਚ ਫਰਕ ਪੈਣ ਲੱਗ ਗਿਆ ਡਿਸਰੈਸਪੈਕਟ ਉਹੀ ਕਰਦਾ ਜਿਹਦੇ ਕੋ ਆਪਦੀ ਗੱਡੀ ਨਹੀਂ ਹੈਗੀ ਜਿਨ੍ਹਾਂ ਨੇ ਆਪਣੇ ਘਰੇ ਵੀ ਗੱਡੀਆਂ ਰੱਖੀਆਂ ਨਾ ਉਹ ਰਿਸਪੈਕਟ ਕਰਦੇ ਨੇ ਬੜੇ ਪਿਆਰ ਨਾਲ ਗੱਲ ਕਰਦੇ ਨੇ ਜ਼ਰੂਰੀ ਨਹੀਂ ਵੀ ਮਾੜਾ ਕਹਿੰਦੇ ਆ ਕੋਈ ਹੁੰਦੇ ਵੀ ਹੋਣਗੇ ਮਾੜੇ ਵੀਰੇ ਯਾਨੀ ਕਿ ਸਾਡੀ ਲਾਈਨ ਦੇ ਸਾਰੇ ਬੰਦੇ ਚੰਗੇ ਆਉਣਗੇ ਮਾੜੇ ਵੀ ਬਹੁਤ ਨੇ ਜਿਹੜੇ ਜਿਹੜੇ ਵਿਦਕਰਾ ਜਿਹੜੇ ਰੱਖਦੇ ਆ ਕਹਿੰਦੇ ਵੀ ਡਰਾਈਵਰਾਂ ਦਾ ਵਿਦਕਰਾ ਹੁੰਦਾ ਆ ਹੁੰਦਾ ਇੱਕ ਇੱਕ ਬਿਰਕਾ ਵੀ ਸਭ ਤੋਂ ਵੱਡਾ ਵੀ ਜਦੋਂ ਆਪਾਂ ਕਿਤੇ ਬਾਹਰ ਜਾਂਦੇ ਆ ਡਰਾਈਵਰ ਨੂੰ ਲੈ ਕੇ ਮੈਂ ਨਹੀਂ ਕਹਿੰਦਾ ਤੁਸੀਂ ਉਹਨੂੰ ਫੈਮਿਲੀ ਮੈਂਬਰ ਬਣਾ ਕੇ ਨਾਲ ਸੁਵਾਓ ਐਟ ਲੀਸਟ ਉਹਦੇ ਲਈ ਇਹਨਾਂ ਤਾਂ ਕਰ ਸਕਦੇ ਨੇ ਵੀ ਅਸੀਂ ਹੋਟਲ ਬੁੱਕ ਕੇ ਤਾਂ ਹੋਟਲ ਨੂੰ ਕਹਦੇ ਵੀ ਬਿਰੇ ਸਾਡੀ ਇਹ ਤਾਂ রাইਡ ਸੇਫ ਹੋਣੀ ਆ ਇਹਨੂੰ ਘੱਟੋ ਘੱਟ ਨਹੀਂ ਤਾਂ ਖਾਣ ਲਈ ਤੂੰ ਦੇ ਨਾ ਦੇ ਪਰ ਸੌਣ ਲਈ ਜ਼ਰੂਰੀ ਆ ਹਾਂ ਡਰਾਈਵਰ ਦੀ ਰੈਸਟ ਜਿਆਦਾ ਜ਼ਰੂਰੀ ਆ ਇਹ ਸਭ ਤੋਂ ਵੱਡਾ ਤੱਕਾ ਆ